ਕਿਹੜਾ ਪਿੰਡ? Samaj Sewa Society (Reg Moga), ਜਿਹੜੀ ਕਿ ਚੌਵੀ ਘੰਟੇ ਸੇਵਾ ਦਾ ਸੇਵਾ ਨੂੰ ਸਮਰਪਿਤ ਆ, ਜਿਹੜੀ ਕਿ ਐਮਰਜੈਂਸੀ ਆਈ ਕਾਲ ਆਈ, ਜਿਹੜੀ ਕਿ ਬੁੱਘੀਪੁਰੇ ਚੌਂਕ ਤੋਂ ਲੁਧਿਆਣਾ ਰੋਡ ਦੇ ਉੱਪਰ ਰਮਨ ਕਾਰ ਬਾਜ਼ਾਰ ਦੇ ਕੋਲੇ, ਜਿੱਥੇ ਕਿ ਨਾਲ ਦਾਦਾ ਮੋਟਰਸ ਟਾਟਾ ਦੀ ਏਜੰਸੀ ਆ, ਉਹਦੇ ਮੂਹਰੇ ਇੱਕ ਇੱਕ ਟਰੈਕਟਰ ਟਰਾਲੀ ਜਾ ਰਿਹਾ ਸੀਗਾ ਤੇ ਪਿੱਛੇ ਉਹਦੇ ਇੱਕ ਟਰੈਕਟਰ ਜਿਹੜਾ ਕਿ ਪਾਇਆ ਹੋਇਆ ਸੀ। ਟਰੈਕਟਰ ਦੀ ਹੁੱਕ ਜਿਹੜੀ ਨਿਕਲ ਗਈ। ਨਿਕਲਣ ਦੇ ਕਾਰਨ ਟਰੈਕਟਰ ਉਹਨਾਂ ਨੇ ਸਾਈਡ ਤੇ, ਦੱਸਣ ਦੇ ਮੁਤਾਬਕ ਉਹਨਾਂ ਦੇ ਭਰਾਵਾਂ ਦੇ ਵੀ ਟਰੈਕਟਰ ਸਾਈਡ ਤੇ ਰੋਕ ਲਿਆ। ਅੱਗੇ ਜਿਹੜੀ ਕਿ ਕਾਰ ਇੱਕ ਚਾਲਕ ਆ ਰਿਹਾ ਸੀ, ਜਿਹੜੇ ਕਿ ਇਹ ਮੋਟਰਸਾਈਕਲ ਦੇ ਸਾਡੇ ਭੈਣ ਭਰਾ ਜਿਹੜੇ ਕਿ ਆ ਰਹੇ ਸੀ, ਦੋਨੋਂ ਜਣੇ ਇਹ ਕਾਲੀ ਕਾਲੀ ਵਾਲੇ ਪਿੰਡ ਤੋਂ ਦੱਸਦੇ ਆ, ਤੇ ਇਹ ਉਸ ਗੱਡੀ ਦੇ ਵਿੱਚ ਵੱਜੇ, ਜਿਸ ਕਾਰਨ ਇਹਨਾਂ ਦੇ ਜਿਹੜੀ ਕਿ ਗੰਭੀਰ ਸੱਟਾਂ ਲੱਗੀਆਂ ਵਾ ਤੇ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਇਹਨਾਂ ਦੋਨਾਂ ਨੂੰ ਕਿਹੜੇ ਕਿ ਐਮਰਜੈਂਸੀ ਵਾਰਡ ਦੇ ਵਿੱਚ ਜੇਰੇ ਇਲਾਜ ਦਾਖਲ ਕਰਵਾਇਆ ਗਿਆ ਹੈ। ਜਿਸ ਤੋਂ ਉਪਰੰਤ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੀ ਕਿ ਐਸਐਫ ਜਿਹੜੀ ਫੋਰਸ ਉੱਥੇ ਵੀ ਉਹ ਤਾਇਨਾਤ ਸੀ, ਉਹਨਾਂ ਦੇ ਦੱਸਣ ਦੇ ਮੁਤਾਬਕ ਹੀ ਹੈ ਜੋ ਅਗਲੀ ਕਾਰਵਾਈ ਹੋਊਗੀ ਜਾਂ ਮੈਡੀਕਲ ਜਿਹੜਾ ਕਿ ਡਾਕਟਰ ਸਾਹਿਬ ਨੇ ਸਾਹਿਬ ਨੂੰ ਜਿਹੜੀ ਕਿ ਰਿਪੋਰਟ ਤਿਆਰ ਕੀਤੀ ਜਾਊ, ਉਹਨਾਂ ਦੇ ਸੰਬੰਧਿਤ ਜਿਹੜੀ ਵੀ ਅੱਗੇ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਦੱਸ ਸਕਦਾ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਜਿਹੜੇ ਕਿ ਮੈਂਬਰ ਸਾਹਿਬਾਨ ਆ, ਉਹਨਾਂ ਦਾ ਜਿਹੜੀ ਕਿ ਡਿਊਟੀ ਬਣਦੀ ਸੀਗੀ, ਉਹਨਾਂ ਨੇ ਅੱਜ ਸਿਵਲ ਹਸਪਤਾਲ ਮੋਗਾ ਵਿਖੇ ਦੋਨਾਂ ਜਣਿਆਂ ਨੂੰ ਕਿ ਭਰਤੀ ਕਰਾਇਆ ਗਿਆ। ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।